ਇਹ ਕੋਈ ਸੜਕ ਬਣਾਉਣ ਦਾ ਟੈਂਡਰ ਨਹੀਂ ਹੈਗਾ ਜਿਹੜਾ ਅਸੀਂ ਫਲਾਣੀ ਫਲਾਣੀ ਇਸ ਕੰਪਨੀ ਨੂੰ ਦੇ ਦਿੱਤਾ। ਸਕੂਲਾਂ ਦੇ ਵਿੱਚ ਗਰੀਬ ਬੱਚੇ ਵੀ ਪੜ੍ਹਦੇ ਐ, ਅਮੀਰਾਂ ਦੇ ਬੱਚੇ ਵੀ ਪੜ੍ਹਦੇ ਐ, ਹਰ ਤਰ੍ਹਾਂ ਦਾ ਬੱਚਾ, ਮਾਪੇ ਬੱਚਿਆਂ ਨੂੰ ਕਿਵੇਂ ਉਹ ਸਿੱਖਿਆ ਦਿੰਦੇ ਪਏ ਐ। ਲੇਕਿਨ ਇਹ ਕਹਿ ਦੇਣਾ ਕਿ ਸਿਰਫ ਇੱਕੋ ਹੀ ਇੱਕੋ ਹੀ ਬੁੱਕ ਸ਼ਾਪ ਤੋਂ ਕਿਤਾਬਾਂ ਮਿਲਣਗੀਆਂ, ਕਿਉਂ ਬਈ? ਮੈਂ ਹਜ਼ਾਰਾਂ ਲੋਕਾਂ ਨੂੰ ਐਸੇ ਨੂੰ ਜਾਣਦਾ ਵਾਂ ਜਿਨ੍ਹਾਂ ਆਪਣੀ ਮਾਂ-ਬਾਪ ਦੀਆਂ, ਆਪਣੇ ਪਿਓ ਦੀ, ਤੁਸੀਂ ਅਗਰ ਕਮੀਜ਼ ਦਾ ਬਟਨ ਖੋਲ ਲਓ ਨਾ ਤਾਂ ਬਨੈਣ ਟਾਕੀਆਂ ਵਾਲੀ ਹੋਊਗੀ, ਲੇਕਿਨ ਆਪਣੇ ਬੱਚੇ ਨੂੰ ਉਹ ਕਿਸੇ ਵੀ ਕੀਮਤ ਤੇ, ਚਾਹੇ ਵਿਆਜੂ ਪੈਸੇ ਫੜ ਕੇ, ਚਾਹੇ ਉਧਾਰੇ ਪੈਸੇ ਫੜ ਕੇ, ਚਾਹੇ ਲੋਨ ਫੜ ਕੇ, ਉਹ ਆਪਣੇ ਬੱਚੇ ਨੂੰ ਸਿੱਖਿਆ ਅੱਛੀ ਦਿਵਾਉਣਾ ਚਾਹੁੰਦਾ ਤੇ ਉਸੇ ਬੁੱਕ ਸ਼ਾਪ ਤੋਂ ਲੈਣੀਆਂ ਪੈਂਦੀਆਂ ਜਿਹੜਾ ਬੁੱਕ ਸ਼ਾਪ ਸਕੂਲ ਵਾਲਿਆਂ ਨੇ ਨਿਰਧਾਰਿਤ ਕੀਤਾ ਵਾ।
ਕਮਿਸ਼ਨ ਹੁੰਦੀ ਹੈ ਸਕੂਲ ਵਾਲਿਆਂ ਦੀ, ਸਕੂਲ ਵਾਲੇ
ਕੀਤੇ ਨਹੀਂ ਹੈ, ਕੀਤਾ ਵਾ। ਆਖਰ ਕਿਉਂ ਇਹ ਸਕੂਲ ਵਾਲੇ ਸਿਰਫ ਇੱਕੋ ਹੀ ਬੁੱਕ ਸ਼ਾਪ ਨਿਰਧਾਰਿਤ ਕਰਦੇ ਹੈ?
ਕਮਿਸ਼ਨ ਕਮਿਸ਼ਨ
ਬਿਲਡਿੰਗ ਬਣੀ ਹੋਈ ਹੈਗੀ ਹੈ, ਤੁਸੀਂ ਦੇਖੋ ਉਹਨੂੰ, ਰੈਜ਼ੀਡੈਂਸ਼ੀਅਲ ਏਰੀਆ 'ਚ ਬਿਲਡਿੰਗ ਹੈ, ਲੇਕਿਨ ਬਾਹਰ ਸ਼ਟਰ ਲੱਗੇ ਹੋਏ ਹੈ।
ਆਓ ਘਰ ਤੇ ਬਣਾਈ।
ਇਹ ਕਮਿਸ਼ਨਰ ਦਾ ਖੇਲ ਖੇਡਿਆ ਜਾਂਦਾ। ਕਸੂਰਵਾਰ ਨਾ ਸਿਰਫ ਸਿਰਫ ਉਹਨਾਂ ਕਿਤਾਬਾਂ ਵਾਲੇ ਦਾ ਵੀ ਨਹੀਂ ਕੱਢੂੰਗਾ, ਕਸੂਰਵਾਰ ਸਾਡਾ ਸਿਸਟਮ ਹੈ, ਉਹ ਸਿਸਟਮ ਜਿਹੜਾ ਇਹਨਾਂ ਸਕੂਲਾਂ ਤੇ ਨਕੇਲ ਹੀ ਨਹੀਂ ਪਾਉਂਦਾ। ਮੈਨੂੰ ਪਹਿਲਾਂ ਤਾਂ ਇਹ ਦੱਸਿਆ ਜਾਵੇ ਕਿ ਸਿਰਫ ਇੱਕੋ ਹੀ, ਸੋਚਣ ਵਾਲੀ ਗੱਲ ਹੈ ਕਿ ਜੀ ਇਹ ਕੋਈ ਸੜਕ ਬਣਾਉਣ ਦਾ ਟੈਂਡਰ ਨਹੀਂ ਹੈਗਾ ਜਿਹੜਾ ਅਸੀਂ ਫਲਾਣੀ ਫਲਾਣੀ ਇਸ ਕੰਪਨੀ ਨੂੰ ਦੇ ਦਿੱਤਾ। ਇਹ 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 ਲੋਕਾਂ ਦੀ ਸੋਚ ਕੇ ਦੇਖੋ, ਸਕੂਲਾਂ ਦੇ ਵਿੱਚ ਗਰੀਬ ਬੱਚੇ ਵੀ ਪੜ੍ਹਦੇ ਐ, ਅਮੀਰਾਂ ਦੇ ਬੱਚੇ ਵੀ ਪੜ੍ਹਦੇ ਐ, ਹਰ ਤਰ੍ਹਾਂ ਦਾ ਬੱਚਾ, ਮਾਪੇ ਬੱਚਿਆਂ ਨੂੰ ਕਿਵੇਂ ਉਹ ਸਿੱਖਿਆ ਦਿੰਦੇ ਪਏ ਐ। ਲੇਕਿਨ ਇਹ ਕਹਿ ਦੇਣਾ ਕਿ ਸਿਰਫ ਇੱਕੋ ਹੀ ਇੱਕੋ ਹੀ ਬੁੱਕ ਸ਼ਾਪ ਤੋਂ ਕਿਤਾਬਾਂ ਮਿਲਣਗੀਆਂ, ਕਿਉਂ ਬਈ? ਕਿਉਂ ਬਈ? ਸਿਰਫ ਇੱਕੋ ਹੀ ਬੁੱਕ ਸ਼ਾਪ ਤੋਂ ਕਿਤਾਬਾਂ ਕਿਉਂ ਮਿਲਣਗੀਆਂ? ਕਿਉਂ ਪੇਰੈਂਟਸ ਇੱਕੋ ਹੀ ਬੁੱਕ ਸ਼ਾਪ ਤੋਂ, ਇੱਕੋ ਹੀ ਪਬਲਿਸ਼ਰ ਦੀਆਂ ਕਿਤਾਬਾਂ ਲੈਣ? ਸਭ ਤੋਂ ਵੱਡਾ ਪ੍ਰਸ਼ਨ ਤਾਂ ਆਪਣੇ ਆਪ 'ਚ ਇਹ ਹੈ, ਇਹ ਸਵਾਲ ਖੜਾ ਹੈ। ਅੱਜ ਇਸੇ ਸਵਾਲ ਕਰਕੇ ਅੱਜ ਅੱਜ ਇਸ ਪੱਤਰਕਾਰ ਨਾਲ ਇਹ ਹਰਕਤ ਹੋਈ। ਅੱਜ ਜੇ ਇਹ ਚੀਜ਼ਾਂ ਨਾ ਹੋਣ ਤਾਂ ਆਪਣੇ ਆਪ ਹੀ ਸਿਸਟਮ ਠੀਕ ਹੋ ਜਾਵੇ।
ਅੱਛਾ, ਕਹਿੰਦਾ ਪਹਿਲਾਂ ਕਹਿੰਦਾ ਕਿ ਚੱਪਲ ਮਾਰੂੰਗਾ ਲਾਹ ਕੇ, ਪਹਿਲਾਂ ਚੱਪਲ ਦੀ ਗੱਲ ਕੀਤੀ ਗਈ ਉਸ ਬੰਦੇ ਦੇ।
ਦੇਖੋ, ਬਹੁਤ ਗਲਤ ਗੱਲ ਹੈ, ਬਹੁਤ ਗਲਤ ਹੈ। ਚੱਪਲ ਲਾ ਕੇ ਮਾਰੂੰਗਾ, ਹੱਥ ਚੱਕ ਦੇਣਾ, ਸੋ ਇਹ ਚੀਜ਼ਾਂ ਗਲਤ ਨਹੀਂ ਹੈ। ਦੇਖੋ, ਜੇ ਤੁਹਾਨੂੰ ਕੋਈ ਗਲਤ ਲੱਗਦਾ ਪਿਆ, ਤੁਸੀਂ ਕੰਪਲੇਂਟ ਕਰੋ, ਪੁਲਿਸ ਥਾਣੇ ਜਾਓ, ਤੁਸੀਂ ਪੁਲਿਸ ਨੂੰ ਬੁਲਾਓ, ਪੀਸੀਆਰ ਨੂੰ ਬੁਲਾਓ ਜੇ ਤੁਹਾਨੂੰ ਕੁਝ ਗਲਤ ਲੱਗ ਰਿਹਾ। ਪਰ ਤੁਸੀਂ ਹੱਥ ਚੱਕਣਾ, ਥੱਪੜ ਮਾਰਨਾ, ਸੋ ਇਹ ਗਲਤ ਹੈ, ਇਹ ਗਲਤ ਹੈ। ਇਹ ਚੀਜ਼ਾਂ ਨਹੀਂ ਚਾਹੀਦੀਆਂ, ਇਹ ਚੀਜ਼ਾਂ ਨਹੀਂ ਚਾਹੀਦੀਆਂ। ਮੈਂ ਬਸ ਇਹੀ ਕਹਿਣਾ ਚਾਹੁੰਦਾ।
ਸਰ, ਦੇਖਿਆ ਜਾਵੇ ਕਿ ਜਿਹੜਾ ਆਮ ਲੋਕ ਆਪਣੀਆਂ ਕਿਤਾਬਾਂ ਨਹੀਂ ਲੈ ਸਕਦੇ, ਲੋਕ ਬੱਚਿਆਂ ਦੇ ਮਾਪਿਆਂ ਨੇ ਕਿਹਾ ਵੀ ਕੱਲ ਤਿੰਨ ਹਜ਼ਾਰ ਤੇ ਅੱਜ ਪੰਜ ਹਜ਼ਾਰ।
ਕੀ ਕਾਰਵਾਈ ਹੋਣੀ ਚਾਹੀਦੀ?
ਦੋਸਤ, ਤੁਸੀਂ ਕਿੰਨੇ ਕੁ ਕਿੰਨੇ ਕੁ ਲੋਕਾਂ ਨੂੰ ਜਾਣਦੇ ਹੋ? ਮੈਂ ਹਜ਼ਾਰਾਂ ਲੋਕਾਂ ਨੂੰ ਐਸੇ ਨੂੰ ਜਾਣਦਾ ਵਾਂ ਜਿਨ੍ਹਾਂ ਆਪਣੀ ਮਾਂ-ਬਾਪ ਦੀਆਂ, ਆਪਣੇ ਪਿਓ ਦੀ, ਤੁਸੀਂ ਅਗਰ ਕਮੀਜ਼ ਦਾ ਬਟਨ ਖੋਲ ਲਓ ਨਾ ਤਾਂ ਬਨੈਣ ਟਾਕੀਆਂ ਵਾਲੀ ਹੋਊਗੀ, ਬਨੈਣ ਟਾਕੀਆਂ ਵਾਲੀ ਹੋਊਗੀ, ਲੇਕਿਨ ਆਪਣੇ ਬੱਚੇ ਨੂੰ ਉਹ ਕਿਸੇ ਵੀ ਕੀਮਤ ਤੇ, ਚਾਹੇ ਵਿਆਜੂ ਪੈਸੇ ਫੜ ਕੇ, ਚਾਹੇ ਉਧਾਰੇ ਪੈਸੇ ਫੜ ਕੇ, ਚਾਹੇ ਲੋਨ ਫੜ ਕੇ, ਉਹ ਆਪਣੇ ਬੱਚੇ ਨੂੰ ਸਿੱਖਿਆ ਅੱਛੀ ਦਿਵਾਉਣਾ ਚਾਹੁੰਦਾ, ਅੱਛੇ ਸਕੂਲਾਂ 'ਚ ਪੜ੍ਹਾਉਣਾ ਚਾਹੁੰਦਾ ਵਾ, ਤਾਂ ਉਹ ਵਿਚਾਰਾ ਕਰੇ ਤਾਂ ਕੀ ਨਾ ਕਰੇ, ਉਹਨੂੰ ਕਿਤਾਬਾਂ ਮਜਬੂਰੀ 'ਚ ਲੈਣੀਆਂ ਹੀ ਪੈਂਦੀਆਂ ਤੇ ਉਸੇ ਬੁੱਕ ਸ਼ਾਪ ਤੋਂ ਲੈਣੀਆਂ ਪੈਂਦੀਆਂ ਜਿਹੜਾ ਬੁੱਕ ਸ਼ਾਪ ਸਕੂਲ ਵਾਲਿਆਂ ਨੇ ਨਿਰਧਾਰਿਤ ਕੀਤਾ ਵਾ।
ਹੁੰਦੀ ਹੈ ਸਕੂਲ ਵਾਲਿਆਂ ਦੀ?
ਕੀਤੇ ਨਹੀਂ ਹੈ, ਕੀਤਾ ਵੈ। ਆਖਰ ਕਿਉਂ ਇਹ ਸਕੂਲ ਵਾਲੇ ਸਿਰਫ ਇੱਕੋ ਹੀ ਬੁੱਕ ਸ਼ਾਪ ਨਿਰਧਾਰਿਤ ਕਰਦੇ ਹੈ?
ਸਕੂਲ ਵਾਲੇ ਕਮਿਸ਼ਨ ਕਮਿਸ਼ਨ ਹੁੰਦੀ ਹੈ, ਸੈਟਿੰਗ ਹੁੰਦੀ ਹੈ ਕੋਈ?
ਨੈਚੁਰਲੀ ਤੁਸੀਂ ਵੀ ਸਮਝਦਾਰ ਹੋ ਕਿ ਜੀ ਇਹ ਕਮਿਸ਼ਨਰ ਦਾ ਖੇਲ ਖੇਡਿਆ ਜਾਂਦਾ। ਫਿਰ ਮੈਨੂੰ
ਮਤਲਬ ਕਿ ਕਿਸੇ ਪਾਸੋਂ ਵੀ ਛੱਡਣਾ ਨਹੀਂ ਪੇਰੈਂਟਸ ਨੂੰ, ਬੁੱਕਾਂ ਚੋਂ ਵੀ ਲੈ ਲਿਆ, ਯੂਨੀਫਾਰਮ ਚੋਂ ਵੀ ਲੈ ਲਿਆ, ਫਿਰ ਉਸ ਤੋਂ ਬਾਅਦ ਫੀਸਾਂ ਵੀ ਲੈ ਲਈਆਂ।
ਦੇਖੋ ਦੇਖੋ ਮੈਂ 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 ਉਸ ਬੁੱਕ ਸ਼ਾਪ ਵਾਲੀ ਬਿਲਡਿੰਗ ਤੇ ਵੀ ਜਾ ਕੇ ਆਇਆ। ਉਹ ਜਿਹੜੀ ਬਿਲਡਿੰਗ ਬਣੀ ਹੋਈ ਹੈਗੀ ਹੈ, ਤੁਸੀਂ ਦੇਖੋ ਉਹਨੂੰ ਰੈਜ਼ੀਡੈਂਸ਼ੀਅਲ ਏਰੀਆ 'ਚ ਬਿਲਡਿੰਗ ਹੈ, ਲੇਕਿਨ ਬਾਹਰ ਸ਼ਟਰ ਲੱਗੇ ਹੋਏ ਹੈ।
ਆ ਉਹ ਘਰ 'ਚ ਬਣਾਈ ਹੋਈ ਆ।
ਹੁਣ ਪਹਿਲਾਂ ਤਾਂ ਕਾਰਪੋਰੇਸ਼ਨ ਨੂੰ ਇਹ ਜਵਾਬ ਦੇਣਾ ਚਾਹੀਦਾ ਵਾ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਇੰਪਰੂਵਮੈਂਟ ਟਰਸਟ ਹੈ, ਜਿਹੜਾ ਵੀ ਵਿਭਾਗ ਹੈ, ਉਹਦੇ ਕੋਲ ਜਵਾਬ ਇਹ ਲੈਣਾ ਚਾਹੀਦਾ ਵਾ ਕਿ ਇਹ ਬਿਲਡਿੰਗ ਦੇ ਵਿੱਚ ਜਿਹੜਾ ਕੰਮ ਚੱਲਦਾ ਪਿਆ।
ਅੰਦਰ ਨਹੀਂ।
ਦੇਖੋ, ਕਿਤਾਬਾਂ ਵੇਚਣੀਆਂ, ਵੇਚਣਾ means sale purchase, sale purchase commercial activity। ਜੇ ਕੋਈ ਕਮਰਸ਼ੀਅਲ ਐਕਟੀਵਿਟੀ ਕਰਦਾ ਵਾ ਤਾਂ ਇਹ ਦੱਸਿਆ ਜਾਵੇ ਕਿ ਇਹ ਬਿਲਡਿੰਗ ਦੇ ਵਿੱਚ, ਇਹ ਬਿਲਡਿੰਗ ਜਿਹੜੀ ਹੈਗੀ ਹੈ, ਇਹ ਰੈਜ਼ੀਡੈਂਸ਼ੀਅਲ ਏਰੀਆ 'ਚ ਅਗਰ ਕਮਰਸ਼ੀਅਲ ਐਕਟੀਵਿਟੀ ਚੱਲਦੀ ਪਈ ਹੈ ਤਾਂ ਟੈਕਸ ਜਿਹੜਾ ਹੈਗਾ ਵਾ ਉਹ ਕਮਰਸ਼ੀਅਲ ਭਰਦਾ ਪਿਆ ਬਿਲਡਿੰਗ ਦਾ ਜਾਂ ਰੈਜ਼ੀਡੈਂਸ਼ੀਅਲ।